ਕਿੰਨਾ ਸੁੱਖ ਸੀ ਉਹ ਮੁੰਡੇ ਦਾ। ਵੇਖ ਲਾ ਕਿੱਦਾਂ ਪੱਠੇ ਵੱਢ ਕੇ ਤੇ ਸੁੱਟ ਗਿਆ ਈ ਉਹ। ਆਹ ਤੇ ਚੱਲ ਪੈ ਜਾਣਗੇ ਤੇ ਮੁੜ ਕੇ ਕਿੰਨੇ ਵੱਢਣੇ ਆ? ਮੇਰੇ ਕੋਲ ਤੇ ਵੱਢੇ ਨਹੀਂ ਗੇ ਜਾਣੇ। ਮੇਰਾ ਤੇ ਲੱਕ ਦੁਖਣ ਡਿਆ ਤੇ ਸੋਨੂੰ ਤੇ ਇੰਨੇ ਜੋਗਾ ਹੈ ਹੀ ਨਹੀਂਗਾ। ਆਹਾ ਆਹਾ, ਪੱਠੇ ਵੇਖ ਦੋਵਾਂ ਦਿਨਾਂ ਦੇ ਵੱਢੇ ਈ ਉਹ। ਉਹਨੇ ਪਾ ਵੀ ਦੇਣੇ। ਤੇ ਹੁਣ ਤੇ ਚੱਲ ਮੈਂ ਪਾਊਂਗਾ, ਤੇ ਮੁੜ ਕੇ ਕਿੰਨੇ ਪਾਉਣੇ ਆ ਤੇ ਕਿੰਨੇ ਵੱਢਣੇ ਆ ਤੇ ਕਿਹਦੀਆਂ ਗੱਲਾਂ, ਬੜਾ ਮੁਸ਼ਕਲ ਹੋ ਜਾਣਾ ਸਾਡੇ ਵਾਸਤੇ। ਆਹ ਨਾ ਕਰੇ ਪੱਠੇ ਤੇ ਪਾਉਣਾ ਵਾਂ, ਪਾ ਕੇ ਤੇ ਬੰਨ੍ਹ ਦੇਣਾ ਮਈਆਂ। ਆਹ ਵੀ ਸੰਗਲ ਜਿਹਾ ਵੀ ਖੋਲ੍ਹਣਾ ਪੈਣਾ, ਖੁਰਾ ਖੋਜ ਮਟਾਉਣਾ ਪੈਣਾ ਇੱਥੋਂ। ਚਾਬੀ ਪਤਾ ਨਹੀਂ ਹੈਗੀ ਕਿੱਥੇ ਰੱਖੀ ਆ।
ਕੀ ਵਿਪਤਾ ਨੂੰ ਫੜੇ ਆ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਕਦੀ ਗੇੜ ਪਾਇਆ ਇਹਨਾਂ ਨੇ। ਕੋਈ ਸਮਝ ਨਹੀਂ ਲੱਗਣ ਡਈ ਕੀ ਕਰਨਾ ਤੇ ਕੀ ਨਹੀਂ ਕਰਨਾ। ਨਾ ਉਦੋਂ ਕਿਸੇ ਦੀ ਮੰਨਦੇ ਆ ਇਹ, ਨਾ ਕੋਈ ਗੱਲ, ਨਾ ਕੋਈ ਬਾਤ। ਮੈਂ ਤਾਂ ਹੁਣ ਖਾਦ ਲੈਣ ਜਾਣਾ ਵਾਂ ਤੇ ਦੇਖਦਾ। ਓਹੋ, ਆਹ ਕਿਹਦਾ ਟੈਲੀਫੋਨ ਆ ਗਿਆ? ਹੈਲੋ, ਹਾਂਜੀ। ਓਏ, ਓਦਾਂ ਹੀ ਆਏ ਹੋਣੇ ਆ ਯਾਰ।
ਆਹ ਈ ਓ ਪਈ। ਇਹਨੂੰ ਤੇ ਖੋਲਾਂ ਪਹਿਲਾਂ। ਇਹਨੂੰ ਇੱਥੇ ਰੱਖ ਦਿੰਦੇ। ਤੂੜੀ ਉੱਤੇ ਦੇ ਦਿੰਦੇ ਆ ਤੇ। ਖੁਰਾ ਤੇ ਮੰਜਾ ਵੀ ਚੁੱਕਣਾ ਪੈਣਾ ਏ। ਵੇਖ ਲੈ ਯਾਰ, ਹੁਣ ਪਤਾ ਲੱਗਾ ਈ ਓ ਵੀ ਬੰਦਾ ਕੋਈ ਤਗੜੇ ਘਰ ਦਾ ਸੀ ਤੇ ਬੈੱਡਾਂ ਤੇ ਸੌਣ ਵਾਲਾ ਬੰਦਾ ਇਹਨਾਂ ਮੰਜਿਆਂ ਤੇ ਆਣ ਕੇ ਸੌਂਦਾ ਰਿਹਾ। ਆਹਾ ਆਹਾ, ਵੇਖ ਕੁਦਰਤ ਦੇ ਰੰਗ, ਅਰਸ਼ ਤੋਂ ਬੰਦਾ ਫਰਸ਼ ਤੇ ਲੈ ਆਂਦਾ। ਇਹਦੀਆਂ ਤੇ ਉਹੀ ਜਾਣਦਾ, ਹੁਣ ਸਾਨੂੰ ਤੇ ਪਤਾ ਨਹੀਂ ਨਾ ਵੀ ਏਡੇ ਤਗੜੇ ਘਰ ਦਾ ਵਾ। ਹੋ ਯੋ, ਕੀ ਬਣਿਆ? ਇਹ ਮੰਜਾ ਚੁੱਕ ਦਈਏ ਕਿ ਜਾਂ ਇੱਥੇ ਹੀ ਰਹਿਣ ਦਈਏ? ਪਰ ਇੱਥੇ ਸੌਣਾ ਕਿੰਨੇ ਆ? ਪਰ ਮੌਜ ਬੜੀ ਇਹ ਸੀ ਵੀ ਚਲੋ ਅਸੀਂ ਆਪਣੇ ਅੰਦਰ ਸੁੱਤੇ ਰਹਿੰਦੇ ਸੀ ਤੇ ਇੱਥੇ ਸੁੱਤਾ ਰਹਿੰਦਾ ਸੀ, ਡਰ ਡੁੱਕਰ ਕੋਈ ਨਹੀਂ, ਕੋਈ ਡੰਗਰ ਹੀ ਖੋਲ੍ਹ ਕੇ।
ਚਲੋ ਪਤਾ ਲੱਗ ਗਿਆ, ਚਲੋ ਕੋਈ ਨਹੀਂ, ਕੋਈ ਨਹੀਂ, ਦੱਸ ਦੇਣਾ ਮੈਂ, ਕੋਈ ਗੱਲ ਨਹੀਂ। ਹਾਂਜੀ, ਹਾਂਜੀ, ਚਲੋ ਕੋਈ ਨਹੀਂ, ਕੋਈ ਨਹੀਂ, ਮੈਂ ਦੱਸਦਾ, ਕਰਦਾ ਟੈਲੀਫੋਨ ਕਰਦਾ ਵਾਂ, ਬੰਦ ਹੀ ਕਰ ਦਿੰਦਾ ਟੈਲੀਫੋਨ। ਜਾਂ ਹੁਣ ਘਰ ਨੂੰ ਜਾਵਾਂ ਕਿ ਇੱਧਰ ਨੂੰ ਜਾਵਾਂ, ਕੀ ਬਿਪਤਾ ਪਾ ਤੀ ਇਹਨਾਂ ਨੇ। ਇਹਨਾਂ ਦਾ ਕੋਈ ਨਾ ਕੋਈ ਸਿਆਪਾ ਹੀ ਰਹਿੰਦਾ ਇਹਨਾਂ ਦਾ।
ਜੇ ਤੇ ਉਸੇ ਚੱਕਰ ਚ ਆਈ ਮੁੰਡੇ ਦੇ ਚ ਤੇ ਫੇਰ ਤੇ ਗਧੀ ਗੇੜ ਜਾਣਾ ਪੈ। ਨੇ ਨਾਲ ਸਾਨੂੰ ਸਿਆਪਾ ਪਾਉਣਾ ਤੇ ਉੱਥੇ ਛਿੱਤਰ ਜਦੋਂ ਵਰਿਆ ਨਾ, ਇਹਦਾ ਤੇਰਾ ਢਿੱਡ ਗਾਂਹ ਫੁੱਲਿਆ ਨਾ ਪੂਰਾ, ਵੇਖੀਂ ਕਿੱਦਾਂ ਸੈੱਟ ਹੁੰਦਾ ਇਹਦਾ। ਉਦੋਂ ਇਹ ਕਿਸੇ ਦੀ ਮੰਨਦਾ ਨਹੀਂ। ਹੁਣ ਮੈਂ ਘਰ ਨੂੰ ਜਾਵਾਂ, ਕਿੱਧਰ ਨੂੰ ਜਾਵਾਂ? ਮੇਰੇ ਤੇ ਦਿਮਾਗ ਹੀ ਖਰਾਬ ਕਰਤਾ ਇਹਨਾਂ ਨੇ ਕਿ ਟੈਲੀਫੋਨ ਕਰਾਂ। ਹਾਂ, ਤੇ ਦੱਸ ਹੀ ਦਿੰਨਾ ਉਹਨਾਂ ਨੂੰ ਕਰਕੇ।
ਇੱਕ ਤੇ ਮੰਜਾ ਵੀ ਨਹੀਂ ਚੁੱਕਿਆ ਜਾਂਦਾ, ਲੱਕ ਨੂੰ ਪਤਾ ਨਹੀਂ ਕੀ ਪੱਛੀ ਲੱਗ ਗਈ ਆ। ਆਹ ਕਿਹਦੀ ਵੱਜ ਗਈ ਬੈਲ? ਹੈਲੋ।
ਉਹ ਮੋਗੜਾ ਜਿਹਾ, ਪੁਲਿਸ ਆ ਗਈ, ਉਹ ਗਾਂਹ ਪਛਾਂਹ ਹੋ ਜਾ।
Police, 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 police. ਹਾਏ, ਹਾਏ, ਹਾਏ।
ਬਿਪਤਾ ਪਾਈ ਆ ਤੂੰ। ਉਦੋਂ ਤੂੰ ਕਿਸੇ ਦੀ ਮੰਨਦਾ ਨਹੀਂ, ਕਿਸੇ ਕੰਜਰ ਦੀ। ਫਿਰ ਗਾਂਹ ਪਛਾਂਹ ਹੋ ਜਾ ਦੋਵੇਂ ਪਿਓ ਪੁੱਤ, ਸੋਨੂ ਨੂੰ ਵੀ ਕਹਿ ਪਰਾਂ ਹੋ ਜਾ ਕਿਤੇ।
ਉਹ ਅਸੀਂ ਤੇਰੀ ਕੀ ਨਹੀਂ ਮੰਨੀ? ਤੂੰ ਹੁਣ ਸਾਨੂੰ ਏਦਾਂ ਆਖੀ ਜਾਂਦਾ ਵਾ। ਪੁਲਿਸ ਕਿੰਨੇ ਘੱਲੀ ਆ?
ਕੀ ਪਤਾ ਉਹਨਾਂ ਕਿੰਨੇ ਘੱਲੀ ਆ, ਸਾਨੂੰ ਨਹੀਂ ਪਤਾ ਕਿੰਨੇ ਘੱਲੀ ਆ ਹੁਣ। ਉਹਨਾਂ ਹੀ ਘੱਲੀ ਹੋਣੀ ਆ। ਕੁੜੀ ਦੇ ਬਥੇਰੇ ਤਰਲੇ ਕੱਢੇ ਸੀ, ਪਰ ਉਹਨੂੰ ਅਗਲੀ ਨੂੰ ਵੀ ਗੁੱਸਾ ਹੁੰਦਾ ਨਾ। ਜਦੋਂ ਤੁਸੀਂ ਪੱਠੇ ਪਾਉਂਦੇ ਰਹੇ, ਉਹਨੇ ਸਾਰੀ ਗੱਲਬਾਤ ਦੱਸੀ ਹੋਣੀ ਆ ਤੇ ਫੇਰ ਉਹਨਾਂ ਨੇ ਆਖਿਆ ਵੀ ਉਹਨਾਂ ਨੂੰ ਵੀ ਰੰਜ ਹੁੰਦਾ ਵਾ ਅਗਲੇ ਨੂੰ। ਅਗਲੇ ਦੇ ਬੰਦੇ ਨੂੰ ਤੁਸੀਂ ਰਗੜ ਰਗੜ ਮਾਰ ਦਿੱਤਾ ਤੁਸੀਂ ਉਦੋਂ। ਉਹ ਪਰਾਂ ਹੋ ਜਾ ਭਰਾਵਾ, ਦਫਾ ਹੋ ਜਾ ਗਾਂਹ ਪਰਾਂ, ਗਾਂਹ ਪਛਾਂਹ। ਲੈ ਗਏ ਨਾ ਚੱਕ ਕੇ ਤੇ ਵੇਖੀਂ ਕਿੱਥੇ ਤੱਕ ਗੱਲ ਪਹੁੰਚਦੀ ਆ। ਪਰਾਂ ਚੱਲ ਜਾ, ਪਰਾਂ ਚੱਲ ਜਾ। ਇਹਨੂੰ ਵੀ ਕਹਿ ਹਾਂ ਜਿਹੜਾ ਵਾ ਪਟੇ ਵਾਹ ਕੇ ਤੁਰਿਆ ਫਿਰਦਾ ਵਾ, ਕੰਮ ਨੂੰ ਹੱਥ ਨਹੀਂ ਲਾਉਂਦਾ। ਉਦੋਂ ਤੁਸੀਂ ਕਿਸੇ ਦੀ ਮੰਨਦੇ ਨਹੀਂ ਉਦੋਂ।
ਉਹ ਚੰਗਾ ਚੰਗਾ, ਅਸੀਂ ਭੱਜ ਚੱਲੇ ਆ ਫਿਰ। ਆਹੋ। ਉਹ ਮਗਰੋਂ ਏਦਾਂ ਕਰੀਂ, ਚਾਰ ਪੰਜ ਬੰਦੇ ਆਖ ਲਈਂ, ਹੁਣ ਤੂੰ ਸਾਂਭ ਲਈਂ ਮਗਰੋਂ। ਆਹੋ। ਹੈਂ? ਚੰਗਾ ਚੰਗਾ। ਆਹ।
ਮੈਂ ਆਖਣ ਡਈ ਕੁੜੀ
ਸੋਨੂ ਕਿੱਥੇ ਆ? ਸੋਨੂ, ਸੋਨੂ ਕਿੱਥੇ ਆ? ਸੋਨੂ, ਪੁਲਿਸ ਆ ਗਈ, ਉਹਨੂੰ ਕਹਿ ਆ ਜਾ, ਭੱਜਿਆ। ਉਹ ਸੋਨੂ ਭੱਜ ਗਿਆ। ਛੇਤੀ ਆ, ਛੇਤੀ।
ਕਿੱਥੇ ਪੁਲਿਸ ਆ ਗਈ ਆ?
ਉਹ ਭਾਊ ਦਾ ਫੋਨ ਆ ਗਿਆ, ਹਰਜਿੰਦਰ ਸਿੰਘ ਦਾ। ਹਾਂ। ਕਹਿੰਦਾ ਪੁਲਿਸ ਆ ਗਈ, ਉਹ ਗੱਡੀਆਂ।
ਅੰਦਰ ਵੜ ਜਾਓ, ਅੰਦਰ।
ਆ ਫੇਰ।
ਕੀ ਹੋ ਗਿਆ ਵਾ?
ਉਹ ਪੁਲਿਸ ਆ ਗਈ, ਪੁਲਿਸ।
ਪੁਲਿਸ?
ਪੁਲਿਸ ਆ ਗਈ, ਉਹਦਾ ਆ ਗਿਆ ਫੋਨ ਹਰਜਿੰਦਰ ਸਿੰਘ ਦਾ।
ਕੀ ਕਹਿੰਦਾ?
ਉਹ ਆਂਹਦਾ ਭੱਜੋ ਤਾਂ ਉਹਦਾ ਗੱਡੀਆਂ ਆ ਗਈਆਂ ਪੁਲਿਸ ਦੀਆਂ, ਕੁੜੀ ਨੇ ਉਹ ਕਰਕੇ ਮਾਰਤੀ।
ਹਾਏ, ਮੈਂ ਹੁਣ
ਤੂੰ ਐਵੇਂ ਕੁੜੀ ਆਂਦੀ, ਤੂੰ ਮੈਂ ਮਿੰਨਤਾਂ ਕੀਤੀਆਂ, ਕੁੜੀ ਆਂਦੀ ਨਹੀਂ ਕਾਰਵਾਈ। ਪਰ ਜੇ ਚੀਜ਼ ਦਾ ਡਰ ਸੀ ਉਹ ਹੋ ਗਿਆ ਜੀ।
ਕੁੜੀ ਬੜੀ
ਹੁਣ ਆਹ ਮੰਜਾ ਚੁੱਕ ਲਈਂ, ਉਹ ਸੰਗਲ ਰੱਖਿਆ ਸੀ ਸੰਗਲ ਉਹਦੇ, ਉਹ ਤੂੜੀ ਦੇ ਥੱਲੇ, ਉਹ ਚੁੱਕ ਲਈਂ, ਲੈ ਗਈ ਤੁਹਾਨੂੰ ਥੋੜਾ। ਉਹ ਭਾਈ ਦਾ ਵੀ ਮੇਰੇ ਵੇਖੀ।
ਭਾਜੀ ਦਾ ਕਰ ਲੋ ਨੇਕੀ।
ਕੀ ਨੇਕੀ?
ਮੈਂ ਤਾਂ ਨਿਕਲ ਲੱਗਾ।
ਤੂੰ ਕਿੱਥੇ ਲੱਗਾ ਪਿਓ ਨੂੰ ਫੜਨ?
ਉੱਧਰ ਜਾਣਾ ਨਹੀਂ ਮੈਂ।
ਓਏ ਉੱਧਰ ਗਾੜੀ ਆਉਣ ਡਈ ਆ ਪਿਓ ਤੇਰੇ, ਉਹਨੂੰ ਮਾਰ।
ਤੇ ਉਹਨੂੰ ਚੱਲਣਾ ਨਹੀਂ।
ਉਹ ਮੋਟਰਸਾਈਕਲ ਤੇ ਨਾ ਜਾ, ਭੱਜ, ਚਾਬੀ ਕੱਢ ਲੈ ਵਿੱਚੋਂ, ਮੈਂ ਮੋਟਰਸਾਈਕਲ ਲੈ ਜਾਣਾ ਈ ਸਾਡਾ। ਚੰਗਾ, ਤੂੰ ਆਉ ਸਾਂਭ ਲੱਗਾ।
ਚੰਗਾ।
ਪਾਇਆ ایہناں نے۔ ہن کی کراں، ہن میں گھر نوں جاواں کہ کھاد لگ ساہ تے ہن بعد چ لیاؤں گا، ਪਹਿਲੋਂ ਤੇ ਫਰਮੈਸ਼ ਲੱਭਣੀ ਪੈਣੀ ਇਹਦੇ ਵਾਸਤੇ۔ ਹੁਣ ਸਾਰੇ ਪਿੰਡ 'ਚ ਬੇਇੱਜ਼ਤੀ ਹੋਊਗੀ ਨਾ ਤੇ ਫੇਰ ਇਹਨੂੰ ਠੰਡ ਪੈਣੀ ਆ। ਉਦੋਂ ਕਿਸੇ ਦੀ ਮੰਨਦੇ ਨਹੀਂ ਇਹ। ਨਾ ਕਿਸੇ ਬੰਨੇ ਫੇਰ ਜਾਣਾ ਤੇ ਨਾ ਹੋਰ, ਫੇਰ ਰੋਈ ਜਾਂਦਾ ਹੁੰਦਾ ਵਾ, ਮੈਂ ਮਰ ਗਿਆ ਓਏ, ਮੈਂ ਮਰ ਗਿਆ ਓਏ, ਮੈਂ ਮਰ ਗਿਆ। ਤੇ ਹੁਣ ਇੱਕ ਬਿਪਤਾ ਤੇ ਕਿਸੇ ਤਰ੍ਹਾਂ ਲਾਹੁਣੀ ਆ ਨਾ। ਹੁਣ ਕੀ ਕਰਨਾ ਵਾ ਫੇਰ? ਹੁਣ ਕੁੜੀ ਦੇ ਤਰਲੇ ਬਥੇਰੇ ਕੱਢੇ, ਹੱਥ ਜੋੜੇ ਸੀ, ਨਹੀਂ ਮੰਨੀ। ਕੀ ਕਰਨਾ ਫੇਰ? ਆਹੋ, ਹੁਣ ਕਰਦਾ ਵਾਂ ਕੁਛ ਨਾ ਕੁਛ, ਕਰਨਾ ਹੀ ਪੈਣਾ ਵਾ। ਇਹਦੇ ਸਾਰੀ ਉਮਰ ਸਿਆਪੇ ਨਾ ਮੁੱਕੇ ਕੁੜੀਆ, ਜਿਉਂ ਇਹਨੇ ਹੋਸ਼ ਸੰਭਾਲੀ ਤੇ ਜਿਉਂ ਇਹਦਾ ਕੰਜਰਖਾਨਾ ਪੈਣ ਲੱਗਾ ਤੇ ਜਿਉਂ ਇਹਦੀਆਂ ਫਰਮਾਇਸ਼ਾਂ ਲੱਭਣ ਲੱਗੇ। ਇਹਦਾ ਨਾ ਕਿਸੇ ਬੰਨੇ ਵੀ ਗੱਲ ਲੱਗੀ। ਹੁਣ ਤੈਨੂੰ ਕੀ ਹੋ ਗਿਆ? ਆਈ ਬਿਪਤਾ ਤੇ ਬਿਪਤਾ ਈ।
ਉਹ ਇੱਜ਼ਤ ਚੁੱਕ ਲਿਆਇਓ ਆਪਣੀ।
ਓਏ, ਓਏ।
ਆਂਦਾ ਮਿਲਖਾ ਸਿੰਘ ਬਣੇ, ਮੈਨੂੰ ਵੀ ਕੱਟ ਗਏ।
ਓਏ, ਵੀ ਚੜ੍ਹਿਆ ਜਾਣਾ।
ਇਹ ਤੇ ਚੜ੍ਹੋ ਭਾਵੇਂ ਮੇਰੇ ਵੱਲੋਂ ਜਹਾਜ਼ ਤੇ ਚੜ੍ਹ ਜਾਓ, ਮੇਰੇ ਮਗਰ ਨਾ ਆਇਓ।
ਮੈਂ ਬਹਿ ਚੱਲਿਆ। ਹਾਏ, ਸਾਹ ਚੜ੍ਹ ਗਿਆ ਮੇਰੇ ਕੋਲ ਈ। ਭੱਜ ਜਾ ਤੂੰ, ਭੱਜ ਜਾ ਸੋਨੂ, ਤੂੰ ਭੱਜ ਜਾ, ਭੱਜ ਜਾ ਦਾਦਾ, ਭੱਜ ਜਾ। ਹਾਏ, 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 ਹਾਏ। ਓ ਭੱਜ ਜਾ, ਤੂੰ ਵਾਪਸ ਕਿਉਂ ਆ ਗਿਆ ਵਾ? ਓ ਭੱਜ ਜਾ।
ਬਾਪੂ।
ਹਾਂ।
ਇੱਥੇ ਬਹਿ ਕੇ ਫੜਿਆ ਜਾਣਾ ਈ ਤੂੰ। ਹੁਣ ਇਹ ਆਈ ਨਹੀਂ ਉਹ ਗੱਡੀ।
ਉਹ ਤੂੰ ਭੱਜ ਜਾ, ਇੱਕ ਮੈਂ ਫੜਿਆ ਵੀ ਜਾਊਂ ਤਾਂ ਵੀ ਪੁੱਤ ਕੋਈ ਗੱਲ ਨਹੀਂ।
ਨਾਲੇ ਡਾਂਗ ਜੀ ਸੁੱਟ ਦੋ, ਇਹੋ ਹੀ ਨਹੀਂ ਅਗਲਿਆਂ ਨੇ, ਭਾਵੇਂ ਹੋਏ ਨਾ ਹੋਏ।
ਉਹ ਪੁੱਤ, ਇਹ ਤੇ ਬੁਢਾਪੇ ਦਾ ਸਹਾਰਾ ਵਾ, ਜੇ ਰਾਹ 'ਚ ਕਿਤੇ ਸੱਪ ਟੱਕਰ ਗਿਆ ਤੇ ਮਾਰਨਾ ਤੇ ਇਹਦੇ ਨਾਲ ਹੀ ਆ।
ਚੰਗਾ ਬੁਢਾਪੇ ਦਾ ਸਹਾਰਾ।
ਹਾਂ, ਮਾਰਦਾ ਭੱਜ ਜਾ ਗਾ।
ਨਾਲੇ ਇਦਾਂ ਕਰੀਏ, ਤੁਸੀਂ ਕਿਸੇ ਹੋਰ ਬੰਨੇ ਭੱਜੋ ਤੇ ਮੈਂ ਨਿਕਲਣਾ ਸਿੱਧਾ।
ਹਾਂ। ਉਹ ਤੂੰ ਜਿੱਥੇ ਤੇਰੇ ਕੋਲ ਜਾਇਆ ਜਾਂਦਾ, ਭੱਜ ਜਾ, ਭੱਜ ਜਾ।
ਜੇ ਫੜਿਆ ਜਾਊ, ਇੱਕ ਫੜਿਆ ਜਾਊ।
ਉਹ ਭੱਜ ਜਾ, ਉਹਨਾਂ ਨੇ ਆ ਜਾਣਾ ਈ ਓ, ਉਹਨਾਂ ਨੇ ਆ ਜਾਣਾ। ਉਹ ਕੁੱਟਦੇ ਵੀ ਬੜਾ ਹੁੰਦੇ ਈ ਓ। ਭੱਜ ਜਾ, ਭੱਜ ਜਾ।
ਘਬਰਾਹਟ ਜਿਹੀ ਹੋਈ ਜਾਣ ਡਈ ਆ, ਵਿਚਾਰੀ ਆਪਣੇ ਦੁੱਖ ਸੁੱਖ ਦੱਸਣ ਡਈ ਸੀ ਤੇ ਸੁਣ ਕੇ ਕਿੰਨਾ ਦੁੱਖ ਜਿਹਾ ਲੱਗਿਆ। ਕੀ ਕਰ ਲੈਣਾ ਫਿਰ ਹੁਣ? ਹਾਂ ਹੈ, ਇਹ ਕਿੱਧਰ ਨੂੰ ਭੱਜੀ ਜਾਣ ਡੇ ਪਾਪਾ ਜੀ ਵੀ ਤੇ ਇਹ ਵੀ?
ਕੀ ਵੇਖਣ ਡਈ ਆ?
ਲੈ ਕੇ ਕਿਤੇ ਸੱਟ ਲਵਾ ਲੈਣਗੇ।
ਤੂੰ ਕੀ ਵੇਖਣ ਡਈ ਆ?
ਉਹ ਪਾਪਾ ਜੀ ਤੇ ਸੋਨੂੰ ਕਿੱਧਰ ਨੂੰ ਭੱਜੀ ਜਾਣ ਡੇ ਜੇ?
ਉਰੇ ਆ, ਮੇਰੀ ਗੱਲ ਸੁਣ।
ਕੀ ਹੋਇਆ?
ਕਿੱਧਰ ਭੱਜਣਾ, ਪੁਲਿਸ ਆ ਗਈ ਓ।
ਹਾਏ, ਪੁਲਿਸ ਆ ਗਈ ਆ? ਆ ਗਈ ਆ। ਮੰਮੀ, ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਨਹੀਂ ਜੇਲ੍ਹ 'ਚ ਜਾਣਾ।
ਨਾ, ਚੁੱਪ ਕਰ ਜਾ, ਚੁੱਪ ਕਰ।
ਨਹੀਂ, ਉਹਨਾਂ ਮੈਨੂੰ ਵੀ ਲੈ ਜਾਣਾ ਵਾ।
ਨਹੀਂ, ਅਜੇ ਨਹੀਂ ਹੋਣ ਲੱਗੀ, ਪਰ ਤੂੰ ਚੁੱਪ ਕਰ ਜਾ, ਟੈਨਸ਼ਨ ਨਾ ਲੈ, ਚੁੱਪ ਕਰ ਜਾ। ਮੈਂ ਤੇਰੇ ਪਾਪਾ ਜੀ ਨਾਲ ਗੱਲ ਕਰਨ ਗਈ, ਮੈਂ ਦੱਸਾਂ ਵੀ ਉਹ ਕੁੜੀ ਇੰਨੀ ਸਮਝਦਾਰ ਵਾ, ਸਾਡੀਆਂ ਸਾਰੀਆਂ ਗੱਲਾਂ ਸੁਣ ਕੇ ਗਈ, ਮੰਨ ਕੇ ਗਈ ਆ ਵੀ ਮੈਂ ਨਹੀਂ ਕੋਈ ਵੀ ਕਰਦੀ। ਹੁਣ ਮੈਨੂੰ ਨਹੀਂ ਪਤਾ ਪੁਲਿਸ ਕਿੰਨੇ ਭੇਜ ਦਿੱਤੀ।
ਮੰਮੀ, ਉਹਨੇ ਭੇਜਤੀ ਹੋਣੀ ਆ, ਉਹਨੂੰ ਵਿਚਾਰੀ ਨੂੰ ਗੁੱਸਾ ਲੱਗਾ ਵਾ। ਤੁਸੀਂ ਕਿਹੜਾ ਇੰਨਾ ਉਹਦੀ ਪੈਰਵਾਈ ਕੀਤੀ, ਉਹਨੂੰ ਘੱਲ ਦਿੰਦੇ ਆ ਪਤਾ ਕਰਕੇ।
ਨਹੀਂ ਪੁੱਤ, ਉਹਨੇ ਨਹੀਂ ਕੀਤੀ ਕੋਈ ਗੱਲ ਵੀ। ਹੁਣ ਇਹ ਬਾਹਰੋਂ ਹੀ ਕੋਈ ਪੈ ਗਿਆ ਮੈਨੂੰ ਲੱਗਦਾ, ਕੋਈ ਕਿਹੜਾ ਕੀਤਾ। ਹੁਣ ਕੀ ਗਾਲਾਂ ਮੈਂ ਕੱਢਾਂ ਤੇ ਮੈਂ ਕੀ ਕਰਾਂ?
ਮੰਮੀ, ਮੈਨੂੰ ਬਚਾ ਲਾ, ਮੈਂ ਨਹੀਂ ਜਾਣਾ, ਮੈਂ ਉੱਥੇ ਕਿੱਦਾਂ ਰਹਿਣਾ ਵਾ?
ਤੂੰ ਚੁੱਪ ਕਰ, ਬੁੜੀਆਂ ਨੂੰ ਨਹੀਂ ਕੁਛ ਵੀ ਕਹਿੰਦੀ ਹੁੰਦੀ ਪੁਲਿਸ। ਤੂੰ ਆਪਣੇ ਪੁੱਤ, ਮਹਾਰਾਜ ਨੇ ਖੁਸ਼ੀ ਲਿਆਉਣੀ, ਸਭ ਕੁਛ ਕਰਨਾ।
ਉਹਨਾਂ ਲੈ ਜਾਣਾ ਵਾ।
ਮੈਂ ਤੇ ਬੜਾ ਕੁਛ ਸੋਚਦੀ ਸੀ, ਤੇਰੇ ਪਾਪਾ ਜੀ ਨੇ ਸਾਡੀ ਇੱਕ ਨਹੀਂ ਮੰਨੀ। ਚੰਗਾ ਸਗੋਂ ਹੁਣ ਕਰਨੀਆਂ ਭਰਨੀਆਂ ਗਾੜੀ ਆਉਣ ਡਈਆਂ, ਲੱਗ ਜੂ ਨਾਲੇ ਪਤਾ। ਮੁੰਡਾ ਸੀ ਤੇ ਉਦੋਂ ਵੱਧ ਅੱਤ ਕਰਦਾ ਸੀ, ਪਿਓ ਸੀ ਤੇ ਉਦੋਂ ਵੱਧ ਅੱਤ ਕਰਦਾ ਸੀਗਾ।
ਮੰਮੀ, ਸੋਨੂੰ ਵੀ ਨਾਲ ਚੱਲ ਗਏ।
ਚੁੱਪ ਕਰ ਜਾ, ਚੁੱਪ ਕਰ ਜਾ। ਜਿਹੜੇ ਭੱਜ ਗਏ ਸਗੋਂ ਬਚ ਜਾਣਾ ਵਾ, ਚੰਗਾ ਹੋ ਜਾਣਾ ਵਾ, ਕੋਈ ਗੱਲ ਨੀ।
ਮੰਮੀ, ਸਾਡੇ ਘਰ ਵੱਲ ਕੀ ਪਤਾ ਹਨੇਰੇ ਸਵੇਰੇ ਲੋੜ ਪੈ ਗਈ ਤੇ ਅਸੀਂ ਕਿੱਧਰ ਨੂੰ ਜਾਣਾ ਮੁੜ ਕੇ?
ਨੀ ਭੈਣੇ, ਤੂੰ ਸੋਨੂੰ ਸੋਨੂੰ ਕਰੀ ਜਾ, ਮੈਂ ਗੁਰਸਾਹਿਬ ਗੁਰਸਾਹਿਬ ਕਰੀ ਜਾਊਂਗੀ ਤੇ ਏਦਾਂ ਟਾਈਮ ਪਾਸ ਨਹੀਂ ਹੋਣਾ। ਵੱਡਾ ਸਾਰਾ ਦਿਲ ਕਰ ਲੈ, ਕੁਛ ਨਹੀਂ ਹੋਣ ਲੱਗਾ, ਵਾਹਿਗੁਰੂ ਵਾਹਿਗੁਰੂ ਕਰ।
ਹਾਏ ਮੰਮੀ, ਕਿਵੇਂ ਜਾਵਾਂਗੇ ਅਸੀਂ ਮੁੜ ਕੇ ਲੋੜ ਪੈ ਗਈ ਤੇ?
ਆਪਾਂ ਤੇਰੇ ਮਾਮਿਆਂ ਨੂੰ, ਤੇਰੇ ਹੁਣ ਗਾੜੀ ਵੀਰਾਂ ਨੂੰ ਫੋਨ ਕਰ ਦਾਂਗੇ, ਉੱਥੇ ਤੇ ਅਸੀਂ ਇੱਕ ਆਵਾਜ਼ ਮਾਰਾਂਗੇ ਤੇ 100 ਜਾਣਾ ਆਉਣ ਵਾਲਾ ਵਾ। ਪਰ ਇਹ ਆ ਵੀ ਇਹਨਾਂ ਦੀ ਮੱਤ ਜਿਹੜੀ ਹੈ ਨਾ, ਇਹ ਮੋਟੀ ਸੀ। ਹੁਣ ਇਹਨਾਂ ਨੂੰ ਰੱਬ ਕਿਤੇ ਮਿਹਰ ਪਾ ਦੇਵੇ, ਇਹ ਕਿਤੇ ਲੁਕ ਛੁਪ ਜਾਣ ਤੇ ਕਿਤੇ ਬਾਹਰੇ ਬਾਹਰ ਸਭ ਕੁਝ ਹੋ ਜੂ ਤੇ ਚੰਗੇ ਰਹਿ ਜਾਂਗੇ। ਜੇ ਫੜੇ ਗਏ ਤੇ ਇਹਨਾਂ ਨੂੰ ਮਾਰ ਦੇਣਾ ਕੁੱਟ-ਕੁੱਟ ਕੇ ਅਗਲਿਆਂ ਨੇ। ਕੀ ਕਰਾਂ, ਮੈਂ ਤੇ ਆਪ ਬੜੀ ਪਰੇਸ਼ਾਨ। ਟੈਨਸ਼ਨ ਨਾ ਲੈ, ਚੁੱਪ ਕਰ ਜਾ। ਮੈਂ ਵੇਖਾਂ ਬਾਹਰ ਭਲਾ ਕਿਤੇ ਕੋਈ ਆਊਗਾ ਤੇ ਮੈਂ ਬਾਹਰੇ ਬਾਹਰ ਗੱਲ।
ਇਹਨਾਂ ਨੂੰ ਛਡਾ ਲਓ ਮੰਮੀ।
ਤੂੰ ਚੁੱਪ ਕਰ ਜਾ।
ਉਹ ਨਾ ਆ ਜਾਣਾ ਮੰਮੀ, ਮੈਨੂੰ ਵੀ ਨਾਲ ਲੈ ਜਾਣਾ ਜੇ।
ਬਾਪੂ, ਡਿੱਗ ਡਿੱਗ ਕੇ ਜਾਣਾ ਵਾ ਕਿ ਦੌੜ ਕੇ ਜਾਣਾ ਵਾ? ਏਦਾਂ ਤੇ ਨਹੀਂ ਪਹੁੰਚਿਆ ਜਾਣਾ।
ਮੇਰੇ ਕੋਲ ਨਹੀਂ ਤੁਰਿਆ ਜਾਂਦਾ, ਤੂੰ ਭੱਜ ਜਾ, ਲੁਕ ਜਾ ਤੂੰ।
ਤੇ ਤੂੰ?
ਮੈਂ ਇੱਥੇ ਲੁਕ ਚੱਲਿਆ ਵੇ, ਮੈਂ ਕਣਕ 'ਚ ਲੁਕ ਚੱਲਿਆ ਇੱਧਰ। ਮੈਂ ਬਹਿ ਜਾਣਾ, ਮੈਂ ਇੱਧਰ ਬਹਿ ਜਾਣਾ ਵਾ, ਕੋਈ ਨਹੀਂ। ਮੈਂ ਚਾਦਰ ਲੈ ਲੂੰਗਾ ਉੱਤੇ, ਮੈਂ ਚਾਦਰ ਲੈ ਕੇ ਇੱਦਾਂ ਬਹਿ ਜਾਊਂਗਾ।
ਬਹਿ ਜਾ, ਬਹਿ ਜਾ, ਲੱਭਣ ਨਹੀਂ ਡਿਆ ਓਦਾਂ, ਤੂੰ ਨਿੱਕਾ ਜਿਹਾ ਤੇ ਹੈਗਾ ਵਾ।
ਚੁੱਪ ਕਰ ਜਾ।
ਫੇਰ ਕਿਹੜਾ ਪਤਾ ਲੱਗਣਾ ਵਾ ਇੱਥੇ ਲੁਕਿਆ ਕੋਈ।
ਮੈਂ ਚਾਦਰ ਲੈ ਲਈ ਉੱਤੇ। ਹਾਂ। ਹਾਂ। ਉਹਨਾਂ ਨੇ ਕਹਿਣਾ ਉਹ ਖੜਾ ਕੀਤਾ ਹੋਣਾ ਜਿਹੜਾ ਬੰਦਾ ਜਿਹਾ ਖੜਾ ਕਰ ਦਿੰਦੇ ਆ ਪੈਲੀ 'ਚ। ਚੁੱਪ ਕਰ ਜਾ, ਭੱਜ ਜਾ ਦਵਾ ਦਵ। ਹਾਂ। ਹਾਏ, ਹਾਏ, ਹਾਏ। ਆਹ, ਮੇਰੇ ਤੇ ਪੈਰ ਥੱਕ ਗਏ ਓ। ਬੈਠੇ ਬੈਠੇ ਤੇ ਨਾ ਦੌੜਿਆ ਜਾਂਦਾ, ਨਾ ਬੈਠਾ ਜਾਂਦਾ। ਓਹ, ਓਏ, ਓਏ, ਨਾ ਉਹ ਤੇ ਮੈਂ ਘਰ ਨੂੰ ਚੱਲ ਜਾਣਾ। ਕੀ ਆ, ਦੋ ਮਾਰ ਹੀ ਦੇਣਗੇ ਨਾ, ਸ਼ਰਮ ਤੇ ਕਰਨਗੇ ਚਿੱਟੀ ਦਾੜ੍ਹੀ ਦੀ। ਆਹ ਬਹਾਲਣਗੇ ਤੇ ਮੰਜੇ ਤੇ ਹੀ ਬਹਾਲਣਗੇ, ਨਾ ਮੇਰੇ ਕੋਲ ਬੈਠਾ ਹੀ ਜਾਂਦਾ। ਚੱਲ ਚੰਗਾ ਹੋ ਗਿਆ ਸੋਨੂ ਭੱਜ ਗਿਆ ਤੇ। ਆਹ, ਜੇ ਪੁੱਛਣਗੇ ਤੇ ਮੈਂ ਕਹਿਣਾ ਮੈਂ ਤੇ ਫੇਰਾ ਮਾਰ ਕੇ ਆਇਆ ਕਣਕ ਵੱਲੋਂ। ਮੈਂ ਤੇ ਬੁੱਢਾ ਬੰਦਾ, ਮੈਂ ਸਗੋਂ ਲਗਾਉਣ ਡਿਆ ਪੈਣਾ। ਮੈਂ ਨਾ ਮੇਰੇ ਸੱਟ ਲੱਗੀ ਆ ਪੁੱਤ, ਮੇਰੇ ਸੱਟ ਲੱਗੀ ਪੈਰ ਤੇ। ਆਹੋ, ਏਦਾਂ ਮੈਂ ਕਹਿ ਦੂੰਗਾ ਨਾ।
ਆਹੇ, ਘਰ ਕਿਤੇ ਸੁੰਨਸਾਨ ਪਈ ਆ, ਨਾ ਮੇਰਾ ਜੀ ਲੱਗਦਾ ਵਾ। ਪਤਾ ਨਹੀਂ ਅੱਜ ਤੇ ਮੇਰੇ ਇੱਥੇ ਪੀੜ ਨਿਕਲਣ ਡਈ ਆ। ਹਾਏ ਰੱਬਾ, ਕੀ ਕਰਾਂ ਮੈਂ? ਉਹ ਨਹੀਂ, ਅੱਜ ਪਤਾ ਨਹੀਂ ਕੀ ਹੋਣ ਡਿਆ ਈ ਓ ਮੈਨੂੰ, ਇੱਥੇ ਮੇਰੇ ਕੋਲ ਹੋਈ ਜਾਣ ਡਿਆ ਵਾ। ਹੈਂ, ਕੀ ਕਰਾਂ ਮੈਂ? ਕੀ ਹੋਇਆ ਤੈਨੂੰ ਹੁਣ?
ਨਾਨੀ ਰੀਤ ਮਾਰਦੀ, ਨਾਲੇ ਉਹਨੇ ਕਿਹਾ ਕਿ ਤੇਰੀ ਮੰਮੀ ਜੇਲੇ ਗਈ, ਉਹਨੇ ਕਿੱਥੋਂ ਆਉਣਾ ਵਾ?
ਆ ਜਾਣਾ ਪੁੱਤ ਉਹਨੇ। ਨਾ ਮੈਨੂੰ ਦੁਖੀ ਕਰ, ਮੇਰੇ ਅੱਗੇ ਪੀੜ ਜਿਹੀ ਨਿਕਲਣੀ, ਮੈਂ ਤੇ ਧੀਏ ਅੱਗੇ ਬੜੀ ਦੁਖੀ ਆ। ਨਾ ਰੋ ਮੇਰੀ ਧੀ, ਚੁੱਪ ਕਰ, ਆ ਜਾਣਾ ਮੰਮੀ ਤੇਰੀ ਨੇ। ਆਹੋ, ਕੋਈ ਨਹੀਂ, ਤੂੰ ਜਾਇਆ ਨਾ ਕਰ ਉਹਨਾਂ ਦੇ ਘਰ, ਇੱਥੇ ਮੇਰੇ ਲਾਗੇ ਰਿਹਾ ਕਰ, ਚੰਗਾ?
ਕਹਿੰਦੇ ਤੇਰੀ ਮੰਮੀ ਜੇਲੇ, ਉਹਨੇ ਕਿੱਥੋਂ ਆਉਣਾ ਹੁਣ?
ਆ ਜਾਣਾ ਪੁੱਤ ਉਹਨੇ, ਆ ਕਿਉਂ ਨਹੀਂ ਗਾ ਜਾਣਾ? ਵੇਖੀਂ ਹੁਣ ਆ ਜਾਣਾ ਉਹਨੇ, ਭਲਕੇ ਪਰਸੋਂ ਤੱਕ ਆ ਜੂਗੀ। ਹਾਏ, ਮੈਂ ਠੀਕ ਨਹੀਂ ਹੈਗੀ ਪੁੱਤ, ਮੇਰੇ ਇੱਥੇ ਕਿਤੇ ਪੀੜ ਹੋਈ ਜਾਣ ਡਈ ਆ। ਹੈਂ, ਮੈਂ ਕੀ ਕਰਾਂ? ਜਾ ਮੈਨੂੰ ਪਾਣੀ ਪੂਣੀ ਲਿਆਣ ਕੇ ਦੇ ਘੁੱਟ। ਹਾਏ ਰੱਬਾ। ਹਾਏ, ਹਾਏ।
ਨਾਨੀ, ਪਾਣੀ।
ਹਾਏ, ਹਾਏ। ਹਾਏ।
ਨਾਨੀ।
ਕੀ ਹੋਇਆ? ਮੈਨੂੰ ਸਮਝ ਨਹੀਂ ਆਉਣ ਡਈ। ਮਾਮੀ ਹੈ ਨਹੀਂ ਆ ਘਰੇ, ਨਾ ਹੀ ਵੀਰਾ ਹੈਗਾ ਵਾ। ਮਾਮੀ ਹੈ ਨਹੀਂ ਘਰੇ, ਨਾ ਹੀ ਵੀਰਾ ਵਾ। ਕੋਈ ਹੈ ਨਹੀਂ ਘਰੇ।
ਹਾਏ ਹਾਏ, ਮੈਂ ਕੀ ਕਰਾਂ? ਹਾਏ, ਇੱਥੇ ਕੋਈ ਨਹੀਂ।
ਓਹੋ, ਇੱਧਰ ਤਾਂ ਕੋਈ ਹੈ ਹੀ ਨਹੀਂ ਆ।
ਹਾਏ।
ਮਾਮੀ ਤੇ ਘਰੇ ਹੀ ਹੈ ਨਹੀਂ ਆ। ਨਾਨੀ, ਕੀ ਹੋਣ ਡਿਆ ਵਾ? ਨਾਨੀ, ਮੈਨੂੰ ਡਰ ਲੱਗਣ ਡਿਆ, ਕੀ ਹੋਣ ਡਿਆ ਤੈਨੂੰ? ਨਾਨੀ, ਨਾਨੀ, ਕੀ ਹੋਣ ਡਿਆ? ਮੈਨੂੰ ਡਰ ਲੱਗਣ ਡਿਆ। ਹਾਂ ਯਾਰ। ਨਾਨੀ, ਕੀ ਹੋਣ ਡਿਆ ਵਾ? ਨਾਨੀ, ਮੈਨੂੰ ਡਰ ਲੱਗਣ ਡਿਆ ਵਾ, ਦੱਸੋ ਤੇ ਸਹੀ। ਕੀ ਕਰਾਂ ਨਾਨੀ? ਨਾਨੀ, ਮੈਨੂੰ ਡਰ ਲੱਗਣ ਡਿਆ, ਨਾ ਏਦਾਂ ਕਰੋ ਪਲੀਜ਼। ਕੀ ਕਰਾਂ ਹੁਣ ਮੈਂ? ਨਾਨੀ, ਇੱਧਰ ਵੀ ਕੋਈ ਹੈ ਨਹੀਂ ਆ, ਮਾਮੀ ਵੀ ਘਰੇ ਹੈ ਨਹੀਂ ਆ, ਕੀ ਕਰਾਂ ਵੀ? ਨਾਨੀ, ਉੱਠੋ, ਮੈਨੂੰ ਡਰ ਲੱਗਣ ਡਿਆ, ਨਾ ਕਰੋ ਏਦਾਂ। ਯਾਰ, ਮੰਮਾ ਵੀ ਆਉਣ ਹੀ ਨਹੀਂ ਡਏ ਵੀ। ਨਾਨੀ।
ਸੱਚੀ ਦੀਦੀ, ਮੈਨੂੰ ਤਾਂ ਯਕੀਨ ਹੀ ਨਹੀਂ ਹੋਣ ਡਿਆ। ਚਲੋ ਠੀਕ ਆ, ਫਿਰ ਆ ਗਏ ਅਸੀਂ। ਅਸੀਂ ਬਸ 10-15 ਮਿੰਟਾਂ 'ਚ ਹੀ ਆ ਜਾਣਾ। ਚਲੋ ਹਾਂਜੀ, ਠੀਕ ਜੀ।
ਕਿਹਦਾ ਫੋਨ ਆਇਆ?
ਵੀਰ ਜੀ, ਰਾਣੀ ਦੀ ਦਾ ਫੋਨ ਆਇਆ ਵਾ, ਕਹਿੰਦੀ ਮਨਜੋਤ ਘਰ ਆ ਗਏ, ਮੈਨੂੰ ਤੇ ਇੰਨੀ ਖੁਸ਼ੀ ਹੋਣ ਡਈ ਆ। ਤੇ ਕਿੰਨਾ ਟਾਈਮ ਲੱਗ ਜਾਣਾ ਆਪਾਂ ਨੂੰ?
ਬਸ ਅੱਧਾ ਪੌਣਾ ਘੰਟਾ ਲੱਗਣਾ। ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਆ, ਫਿਰ ਆਪੇ ਛੱਡ ਗਏ ਉਹ।
ਅੱਧਾ ਪੌਣਾ ਘੰਟਾ ਲੱਗਣਾ?
ਹਾਂ, ਅੱਧਾ ਪੌਣਾ।
ਮੈਂ ਤੇ ਕਹਿਣ ਡਈ 10-15 ਮਿੰਟ ਲੱਗਣੇ ਹਜੇ।
ਨਹੀਂ ਨਹੀਂ, ਅੱਧਾ ਪੌਣਾ ਘੰਟਾ ਲੱਗਣਾ, ਚੱਲ ਜਾਂਦੇ, ਕੋਈ ਨਹੀਂ, ਬੜੀ ਖੁਸ਼ੀ ਵਾਲੀ ਗੱਲ ਆ।
ਬੜੀ ਖੁਸ਼ੀ ਵਾਲੀ ਗੱਲ, ਮੈਨੂੰ ਤਾਂ ਖੁਦ ਖੁਸ਼ੀ ਸਾਂਭੀ ਨਹੀਂ ਜਾਣ ਡਈ।
ਆਹ।
ਮੈਨੂੰ ਤੇ ਹੋਣ ਡਿਆ ਕਿਹੜੇ ਵੇਲੇ ਜਾ ਕੇ ਮਨਜੋਤ ਨੂੰ ਵੇਖਾਂ।
ਪਰ ਮੈਂ ਨਾ ਤੈਨੂੰ ਘਰ ਗਾੜੀ ਬੂਹੇ ਗਾੜੀ ਉਤਾਰ ਕੇ ਤੇ ਮੈਨੂੰ ਆਉਣਾ ਪੈਣਾ, ਉੱਥੇ ਮੁਲਾਜ਼ਮ ਪਹੁੰਚ ਗਏ ਉੱਥੇ।
ਤੁਸੀਂ ਮਿਲਣਾ ਨਹੀਂ ਮਨਜੋਤ ਨੂੰ?
ਨਹੀਂ, ਮੈਂ ਉੱਥੇ ਪਹਿਲਾਂ ਉਹਨਾਂ ਦਾ ਕਰ ਲਈ ਨਾ, ਉਹਨਾਂ ਨੂੰ ਕਾਰਵਾਈ ਕਰਾ ਕੇ ਤੇ ਮੈਂ ਛੇਤੀ ਆ ਜਾਣਾ, ਮੁੜ ਕੇ ਬਹਿ ਕੇ ਮਿਲਾਂਗੇ। ਉਹਨਾਂ ਦਾ ਫੋਨ ਆ ਗਿਆ ਮੁਲਾਜ਼ਮਾਂ ਦਾ ਮੈਨੂੰ ਵੀ।
ਤੇ ਵੀਰ ਜੀ, ਜ਼ਰੂਰੀ ਆ ਉਹਨਾਂ ਤੇ ਕਾਰਵਾਈ ਕਰਾਉਣੀ?
ਕਰਾਉਣੀ ਆ, ਨਹੀਂ ਤੇ ਕਰਾਉਣੀ ਕਿਉਂ ਨਹੀਂ ਆ? ਨਹੀਂ ਤੇ ਫੇਰ ਕਿਸ ਤਰ੍ਹਾਂ ਏਦਾਂ ਕਰਨਗੇ ਉਹ।
ਤੁਹਾਨੂੰ ਪਤਾ ਉਹ ਆਂਟੀ ਕਹਿਣ ਡਈ ਮਨਜੋਤ ਦਾ ਦੋਹਰਾ ਜਨਮ ਆ, ਤੇ ਕੀ ਪਤਾ ਉਹਨਾਂ ਨੇ ਕਿੰਨੀ ਕੁ ਉਹਦੀ ਸਾਂਭ ਸੰਭਾਲ ਕੀਤੀ ਹੋਣੀ ਆ।
ਸਾਂਭ ਸੰਭਾਲ ਕਰੀ, ਪਤਾ ਕਿੰਨੇ ਪੱਠੇ ਪਵਾਏ ਉਹ ਵੀਡੀਓ 'ਚ ਵੇਖਿਆ ਨਹੀਂ ਤੁਸੀਂ?
ਤੇ ਜੇ ਮਨਜੋਤ ਅੱਜ ਘਰ ਪਹੁੰਚੇ ਆ ਤੇ ਮੇਰੇ ਹਿਸਾਬ ਨਾਲ ਤੇ ਇਹਨਾਂ ਦੇ ਸਾਂਭ ਸੰਭਾਲ ਦੇ ਕਰਕੇ ਹੀ ਆ।
ਚਲੋ ਬਾਅਦ 'ਚ ਵੇਖੀ ਜਾਊਗੀ, ਇੱਕ ਵਾਰ ਉਹਨਾਂ ਨੂੰ ਬਸ ਥੋੜਾ ਬਹੁਤਾ ਖਿੱਚ ਧੂਹ ਕਰ ਲੈਣ ਦੇ ਉਹਨਾਂ ਦੀ।
ਮੈਂ ਤੇ ਓਦਾਂ ਉਹਨਾਂ ਨੂੰ ਕਹਿ ਕੇ ਆਈ ਸੀ ਵੀ ਨਹੀਂ ਕੋਈ ਕਾਰਵਾਈ ਕਰਦੇ।
ਚਲੋ ਕੋਈ ਨਹੀਂ, ਬਾਅਦ 'ਚ ਵੇਖ ਲਾਂਗੇ, ਥੋੜੀ ਬਹੁਤੀ ਖਿੱਚ ਧੂਹ ਕਰ ਲੈਣ ਦੇ ਉਹਨਾਂ ਨੂੰ ਹੁਣ। ਬਾਪੂ ਪਤਾ ਕਿੱਡਾ ਚਲਾਕ ਸੀ, ਉਦਣ ਗਿਆ ਦੋ ਤਿੰਨ ਵਾਰੀ ਮੈਂ ਗਿਆ, ਦੱਸਿਆ ਨਹੀਂ ਇਹਨੇ।
ਚਲੋ ਵੇਖ ਲਓ ਫਿਰ। ਆਹੋ। ਕਿੱਦਾਂ ਚੰਗਾ ਲੱਗਦਾ ਵਾ ਤੁਹਾਨੂੰ।
ਹਾਂ, ਹੁਣ ਮੈਂ ਤੈਨੂੰ
ਓਦਾਂ ਇਹ ਆ ਵੀ ਸਜ਼ਾ ਉਹਨਾਂ ਨੂੰ ਵਿਚਾਰਿਆਂ ਨੂੰ ਘੱਟ ਹੀ ਕਰਾਇਓ ਨਹੀਂ ਤੇ।
ਕੋਈ ਗੱਲ ਨਹੀਂ, ਉਹ ਦੇਖ ਲਾਂਗੇ ਬਾਅਦ ਵਿੱਚ। ਬਾਕੀ ਤੈਨੂੰ ਮੈਂ ਛੱਡ ਕੇ ਨਾ, ਚੱਲ ਤੂੰ ਵੇਖ ਜਾ ਕੇ, ਬੜੀ ਖੁਸ਼ੀ ਵਾਲੀ ਗੱਲ ਹੈ ਜੇ ਛੱਡ ਗਿਆ ਬਾਬੇ।
ਹਾਂਜੀ, ਚਲੋ ਫਿਰ ਛੇਤੀ ਛੇਤੀ ਚੱਲੀਏ। ਹਾਂ, ਮੇਰੇ ਕੋਲ ਤੇ ਟਾਈਮ ਹੀ ਬੜਾ ਔਖਾ ਲੰਘਣਾ ਆਹ ਵਾਲਾ ਤੇ।
ਨਹੀਂ ਨਹੀਂ, ਪਹੁੰਚ ਤੇ ਬਸ ਅਸੀਂ, ਅੱਧਾ ਪੌਣਾ ਘੰਟਾ ਲੱਗਣਾ ਵਾ।
ਮੈਂ ਕਿਹਾ ਤੁਸੀਂ ਚੱਲਦੇ ਘਰ ਤੇ ਮੈਂ ਤੇ ਉਹਦਾ ਫੁੱਲਾਂ ਨਾਲ ਸਵਾਗਤ ਕਰਨਾ ਸੀਗਾ, ਮੈਨੂੰ ਤੇ ਇੰਨੀ ਸੀਗੀ ਤੇ ਚੱਲ ਆਪਾਂ ਰਾਹ 'ਚ ਜਾਂਦੇ ਫੁੱਲ ਫਲ ਲੈਂਦੇ ਪਰ।
ਨਾਨੀ, ਨਾਨੀ, ਮੈਂ ਕਿਹਾ ਸੀ ਨਾ ਮੈਨੂੰ ਦੂਜੇ ਸਕੂਲੇ ਨਾ ਪਾ ਸਰਕਾਰੀ, ਫਿਰ ਤੂੰ ਮੇਰੀ ਗੱਲ ਨਹੀਂ ਮੰਨੀ ਵੀ। ਹੁਣ ਜੇ ਤੂੰ ਮੈਨੂੰ ਨਾ ਪਾਉਂਦੀ, ਮੈਂ ਡਾਕਟਰ ਬਣ ਕੇ ਨਾ ਪਹਿਲਾਂ ਤੇਰਾ ਇਲਾਜ ਹੀ ਕਰਨਾ ਸੀਗਾ। ਨਾਨੀ, ਹੁਣ ਮੰਮਾ ਵੀ ਘਰੇ ਨਹੀਂ ਆ। ਕੀ ਕਰਾਂ? ਨਾਨੀ ਉੱਠੋ। ਮੰਮਾ ਆ ਜਾਓ।
ਮਨਪ੍ਰੀਤ, ਤੂੰ ਸਜ਼ਾ ਦੀ ਗੱਲ ਤੇ ਕਰਨ ਡਈ ਆ ਨਾ ਵੀ ਮੈਂ ਇਹਨਾਂ ਨੂੰ ਗੱਲ ਵੀ ਸਜ਼ਾ ਨਹੀਂ ਦਵਾਉਣੀ।
ਹਾਂਜੀ ਵੀਰ ਜੀ।
ਜੇ ਇਹਨਾਂ ਨੂੰ ਅੱਜ ਸਜ਼ਾ ਨਾ ਦਵਾਈ, ਇਹਨਾਂ ਨੇ ਹੋਰ ਮੰਦਬੁੱਧੀ ਬੱਚੇ ਤੇ ਲੱਭਿਆ ਕਰਨੇ ਆ।
ਹਾਂਜੀ।
ਜੇ ਇਹਨਾਂ ਨਾ ਲੱਭੇ ਤਾਂ ਇਹਨਾਂ ਦੇ ਆਂਢ ਗੁਆਂਢ ਲੱਭਿਆ ਕਰਨੇ ਵੀ ਚਲੋ 4 ਸਾਲ ਪੱਠੇ ਪਵਾਵਾਂਗੇ।
ਹਾਂਜੀ, ਇਹ ਤੇ ਹੈਗਾ ਹੀ ਆ ਵੀ ਵੇਖ ਕੇ ਲੋਕਾਂ ਨੇ ਕਹਿਣਾ ਇਹਨਾਂ ਨੂੰ ਕਿਹੜਾ ਕਿਸੇ ਨੇ ਕੁਛ ਕਰ ਲਿਆ, ਚੱਲ ਇੰਨਾ ਚਿਰ ਹਨਾ ਕੰਮ ਕੁਮ ਕਰਾ ਕੇ ਤੇ ਮਾਫੀ ਮੰਗ ਲਾਂਗੇ। ਆਹੋ। ਤੇ ਬਚ ਬਚਾ ਹੋ ਜਾਣਾ ਵਾ।
ਜੇ ਇਹਨਾਂ ਨੂੰ ਥੋੜੀ ਬਹੁਤੀ ਸਜ਼ਾ ਮਿਲੀ ਨਾ, ਲਾਗੇ ਆਂਢ ਗੁਆਂਢ ਨੂੰ ਵੀ ਅਕਲ ਆ ਜਾਊਗੀ ਵੀ ਇਹੋ ਜਿਹਾ ਕੰਮ ਨਾ ਕਰੀਏ।
ਮੈਂ ਫਿਰ ਇੱਕ ਹੋਰ ਗੱਲ ਕਹਿਨੀ ਆ ਵੀ ਸਜ਼ਾ ਫਿਰ ਬੰਦਿਆਂ ਬੰਦਿਆਂ ਨੂੰ ਕਰਵਾਉਨੇ ਆ, ਜਨਾਨੀਆਂ ਨੂੰ ਫਿਰ ਰਹਿਣ ਦਾਂਗੇ।
ਉਹ ਜਿੱਦਾਂ ਤੂੰ ਕਹਿੰਦੀ ਉਦਾਂ ਕਰ ਲਾਂਗੇ।
ਹਾਂਜੀ। ਹਾਂ। ਕਿਉਂਕਿ ਜਨਾਨੀਆਂ ਨੇ
ਜ਼ਿਆਦਾ ਤੇ ਜ਼ਿਆਦਾ ਤੇ ਬਾਪੂ ਨੂੰ ਮਿਲਣੀ ਚਾਹੀਦੀ ਹੈ, ਜ਼ਿਆਦਾ ਤੇ ਚਲਾਕ ਬਾਪੂ ਹੀ ਆ।
ਹਾਂਜੀ।
ਹਾਂ, ਕੋਈ ਨਹੀਂ, ਜਿੱਦਾਂ ਤੂੰ ਕਹਿੰਦੀ ਉਦਾਂ ਹੀ ਕਰ ਲਾਂਗੇ, ਪਰ ਸਜ਼ਾ ਜ਼ਰੂਰ ਦਵਾਉਣੀ ਇਹਨਾਂ ਨੂੰ।
ਹਾਂਜੀ, ਉਹ ਤੇ ਹੈਗਾ ਵਾ, ਉਹ ਤੁਸੀਂ ਆਪਣਾ ਵੇਖ ਲਿਓ, ਬਸ ਮੈਨੂੰ ਇੰਨਾ ਕੁ ਵਾ ਵੀ ਚਲੋ ਜਨਾਨੀਆਂ ਤੇ ਥੋੜਾ ਕਰ ਲਾਂਗੇ ਰਹਿਮ।
ਠੀਕ, ਠੀਕ।
ਬੱਤੀ ਬਾਲ ਕੇ ਬਨੇਰੇ ਤੇ ਰੱਖਦੀ ਆਂ, ਬੱਤੀ ਬਾਲ ਕੇ ਬਨੇਰੇ।
ਉੱਤੇ ਰੱਖਦੀ ਆਂ। ਗਲੀ ਭੁੱਲ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ। ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ। ਉਸ ਨੂੰ ਨਾ ਚੰਗੀ ਤਰ੍ਹਾਂ ਗਲੀ ਦੀ ਪਛਾਣ ਏ, ਰਾਤ ਹਨੇਰੀ ਮੇਰਾ ਮਾਹੀ ਅਣਜਾਣ ਏ, ਰਾਤ ਹਨੇਰੀ ਮੇਰਾ ਮਾਹੀ ਅਣਜਾਣ ਏ। ਬੂਹਾ ਖੋਲ੍ਹ ਕੇ, ਬੂਹਾ ਖੋਲ੍ਹ ਕੇ ਤੇ ਚੋਰੀ ਚੋਰੀ ਤੱਕਦੀ ਆਂ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ। ਉਹਨੂੰ ਪੁੱਛਣਾ ਪਵੇ ਨਾ ਘਰ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ। ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ। ਗਲੀ ਭੁੱਲ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ।